ਆ। ਸੋ ਮੈਂ ਸਮਝਦਾ ਕਿ ਜਾਂਦੇ ਜਾਂਦੇ ਉਹ ਰਾਜਨੀਤੀ ਦੀ ਗੱਲ ਕਰ ਗਏ। ਉਹ ਕਹਿ ਕੇ ਗਏ ਆ ਕਿ ਜੋ ਬੰਨ ਬੰਨੇ ਸੀ ਉਹ ਸ਼੍ਰੀ ਅਟਲ ਬਿਹਾਰੀ ਜੀ ਵਾਜਪਾਈ ਸਾਹਿਬ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ, ਉਹਨਾਂ ਦੇ ਸਮੇਂ ਬੰਨੇ ਗਏ ਸੀ। ਸੋ ਮੈਂ ਇਸ ਕਹਿਣਾ ਚਾਹੁੰਦਾ ਕਿ ਦੇਖੋ, ਜੋ ਹੜ੍ਹ ਆਏ ਨੇ, ਹੜ੍ਹ ਆਏ ਨੇ, ਉਹ ਕੋਈ ਇਸ ਤਰ੍ਹਾਂ ਨਹੀਂ ਹੋਇਆ ਕਿ ਕਿਸੇ ਮਾਈਨਿੰਗ ਕਰਕੇ ਆ ਗਏ ਜਾਂ ਕਿਸੇ ਦੀ ਗਲਤੀ ਕਰਕੇ ਆ ਗਏ। ਇਹ ਸਾਰੇ ਜਾਣਦੇ ਆ। ਜੋ ਹੜ੍ਹ ਆਏ ਨੇ, ਪਾਣੀ ਇਸ ਤਰੀਕੇ ਦੇ ਨਾਲ ਆਇਆ, ਬਰਸਾਤ ਇਸ ਤਰੀਕੇ ਦੇ ਨਾਲ ਆਈ ਜਿਹੜੀ ਅੱਜ ਤੱਕ ਪੰਜਾਬ ਦੇ ਇਤਿਹਾਸ ਦੇ ਵਿੱਚ ਨਹੀਂ ਕਦੀ ਹੋਈ। ਕੱਲੇ ਪੱਚੀ ਅਗਸਤ ਨੂੰ ਪੱਚੀ ਅਗਸਤ ਨੂੰ ਚੰਬਾ ਦੇ ਵਿੱਚ ਬਾਰਾਂ ਸੌ ਪੰਜ ਪਰਸੈਂਟ ਬਰਸਾਤ ਹੋਈ, ਕਾਂਗੜਾ ਦੇ ਵਿੱਚ ਦੋ ਸੌ ਪਚੱਤਰ ਪਰਸੈਂਟ ਬਰਸਾਤ ਹੋਈ, ਪਠਾਨਕੋਟ ਦੇ ਵਿੱਚ ਅੱਠ ਸੌ ਵੀਹ ਪਰਸੈਂਟ ਬਰਸਾਤ ਹੋਈ, ਕਠੂਆ ਦੇ ਵਿੱਚ ਇੱਕ ਸੌ ਛਪੰਜਾ ਪਰਸੈਂਟ ਬਰਸਾਤ ਹੋਈ। ਸੋ ਸਾਰੇ ਹਿਮਾਚਲ ਦੇ, ਜੰਮੂ ਕਸ਼ਮੀਰ ਦੇ, ਪਾਕਿਸਤਾਨ ਦੇ ਤੇ ਜਿੰਨੀਆਂ ਵੀ ਖੱਡਾਂ ਸੀ, ਜਿੰਨੇ ਨਾਲੇ ਸੀ, ਉਹ ਸਾਰੇ ਪਾਣੀ ਦੇ ਭਰ ਕੇ ਚੱਲੇ। ਤੇ ਅੱਜ ਤੱਕ ਦੇ ਉੱਨੀ ਸੌ ਅਠਾਸੀ ਦੀ ਜਦੋਂ ਗੱਲ ਕਰਦੇ ਹਾਂ ਤਾਂ ਗਿਆਰਾਂ ਲੱਖ ਵੀਹ ਹਜ਼ਾਰ ਕਿਊਸਿਕ ਪਾਣੀ ਉਦੋਂ ਆਇਆ ਸੀ, ਜਿਹੜਾ ਅੱਜ ਤੱਕ ਦਾ ਪੰਜਾਬ ਦਾ ਸਭ ਤੋਂ ਕਿ ਉਦੋਂ ਬਹੁਤ ਵੱਡੇ ਹੜ੍ਹ ਆਏ ਸੀ, ਗਿਆਰਾਂ ਲੱਖ ਵੀਹ ਹਜ਼ਾਰ ਕਿਊਸਿਕ।
ਕਿੰਨਾ ਸਰ, ਕਿੰਨਾ?
ਬਟ ਹੁਣ ਚੌਦਾਂ ਲੱਖ ਗਿਆਰਾਂ ਹਜ਼ਾਰ ਕਿਊਸਿਕ ਆਇਆ, ਜਿਹੜਾ ਅਠਾਸੀ ਦੇ ਨਾਲੋਂ ਵੀ ਵੀਹ ਪਰਸੈਂਟ ਵੱਧ ਸੀ। ਸੋ ਇੰਨਾ ਪਾਣੀ ਆਇਆ, ਇਸ ਕਰਕੇ ਹੜ੍ਹ ਆਏ। ਤੇ ਮਾਨਯੋਗ ਮੰਤਰੀ ਸਾਹਿਬ ਨੇ ਜਿਹੜੀ ਗੱਲ ਕਹੀ ਤਾਂ ਉਹਨਾਂ ਨੇ ਕਿਹਾ ਕਿ ਰਿਵਰ ਆਪਣੇ ਰਾਵੀ, ਬਿਆਸ, ਸਤਲੁਜ, ਘੱਗਰ, ਚਾਰ ਦਰਿਆਵਾਂ ਦੇ ਵਿੱਚ ਇਲੀਗਲ ਮਾਈਨਿੰਗ ਦੀ ਉਹ ਗੱਲ ਕਰਕੇ ਗਏ। ਸੋ ਮੈਂ ਇਹਦੇ 'ਚ ਦੱਸਣੀ ਚਾਹੁੰਦਾ ਕਿ ਜਿਹੜਾ ਰਿਵਰ ਰਾਵੀ ਹੈ, ਉੱਥੇ ਕਿਸੇ ਵੀ ਕਿਸਮ ਦੀ ਮਾਈਨਿੰਗ ਹੈ ਜਿਹੜੀ ਉਹ ਅਲਾਉਡ ਨਹੀਂ ਹੈ। ਕਿਉਂ ਨਹੀਂ ਅਲਾਉਡ ਉਹ? ਕਿਉਂਕਿ ਹਿੰਦੁਸਤਾਨ ਤੇ ਪਾਕਿਸਤਾਨ ਦਾ ਬਾਰਡਰ ਹੈ।
ਤੇ ਉੱਥੇ ਜੋ ਮਾਈਨਿੰਗ ਹੈ ਉਹ ਸਿਰਫ ਪੰਜ ਕਿਲੋਮੀਟਰ ਦਾ ਜੋ ਏਰੀਆ ਹੈ ਬਾਰਡਰ ਦਾ, ਪੰਜ ਕਿਲੋਮੀਟਰ ਦੇ ਏਰੀਏ ਦੇ ਵਿੱਚ ਕੋਈ ਮਾਈਨਿੰਗ ਕਿਸੇ ਕਿਸਮ ਦੀ ਹੋ ਨਹੀਂ ਸਕਦੀ। ਔਰ ਜਿਹਦਾ ਬਕਾਇਦਾ ਤੌਰ ਤੇ ਲੈਟਰ ਵੀ ਕੱਢਿਆ ਹੋਇਆ ਹੈ, ਮਿਲਟਰੀ ਦੇ ਨਾਲ ਅਥਾਰਟੀ ਇੱਥੋਂ ਤੱਕ ਲਿਖਿਆ ਹੋਇਆ ਹੈ ਕਿ ਕਿਸੇ ਵੀ ਕਿਸਮ ਦੀ ਕੋਈ ਉੱਥੇ ਮਾਈਨਿੰਗ ਦੀ ਐਕਟੀਵਿਟੀ ਜਾਂ ਕੋਈ ਡੀਸਿਲਟਿੰਗ ਦੀ ਐਕਟੀਵਿਟੀ ਕਿਸੇ ਕਿਸਮ ਦੀ ਵੀ ਹੈ, without the permission of military authority ਉੱਥੇ ਕੁਝ ਨਹੀਂ ਹੋ ਸਕਦਾ। ਔਰ ਰਾਵੀ ਦਰਿਆ ਜਿਹੜਾ ਉਹ ਪੰਜ ਕਿਲੋਮੀਟਰ ਦੇ ਏਰੀਏ ਦੇ ਵਿੱਚ ਪੈਂਦਾ ਬਾਰਡਰ, ਸੋ ਉੱਥੇ ਕੋਈ ਮਾਈਨਿੰਗ ਦਾ ਸਵਾਲ ਹੀ ਨਹੀਂ ਉੱਠਦਾ, ਉੱਥੇ ਕਿਸੇ ਕਿਸਮ ਦੀ ਕੋਈ ਮਾਈਨਿੰਗ ਹੋ ਹੀ ਨਹੀਂ ਸਕਦੀ, ਮਿਲਟਰੀ ਦਾ ਕੰਟਰੋਲ ਹੈ ਉੱਥੇ। ਸੋ ਰਾਵੀ ਦੇ ਵਿੱਚ ਕਿਸੇ ਕਿਸਮ ਦੀ ਕੋਈ ਮਾਈਨਿੰਗ ਹੈ ਜਿਹੜੀ ਉਹ ਨਹੀਂ ਹੋਈ ਹੈ। ਤੇ ਜਿੱਥੇ ਤੱਕ ਰਿਵਰ ਬਿਆਸ ਦਾ ਤਾਲੁਕ ਹੈ, ਬਿਆਸ ਦਰਿਆ ਹੈ ਜਿਹੜਾ ਉਹ ਡਿਕਲੇਅਰਡ ਹੈ as a conservation reserve of forest department. ਇਹ ਫੋਰੈਸਟ ਡਿਪਾਰਟਮੈਂਟ ਸੈਂਚੁਰੀ ਵੀ ਕਹਿ ਦਿੰਦੇ ਆ, ਤੇ ਇਸ ਨੂੰ ਆਪਣਾ ਇਹ ਏਰੀਆ ਡਿਕਲੇਅਰ ਹੋਣ ਦੇ ਨਾਤੇ ਇੱਥੇ ਤਾਂ ਇੱਥੋਂ ਤੱਕ ਹੈ ਬਿਆਸ ਦਰਿਆ ਦੇ ਵਿੱਚ ਮਾਈਨਿੰਗ ਤਾਂ ਦੂਰ ਦੀ ਗੱਲ ਹੈ, ਜੇ ਡੀਸਿਲਟਿੰਗ ਵੀ ਕਰਨੀ ਹੈ ਤਾਂ ਸੈਂਟਰ ਗਵਰਨਮੈਂਟ ਦਾ ਪ੍ਰਵੇਸ਼ ਪੋਰਟਲ ਹੈ, ਉਹ ਤੇ ਸਾਨੂੰ ਅਪਲਾਈ ਕਰਨਾ ਪੈਂਦਾ ਹੈ। ਔਰ ਅਸੀਂ ਅਪਲਾਈ ਕੀਤਾ ਹੋਇਆ ਉੱਥੇ। ਜਿਹੜੀ ਡੀਸਿਲਟਿੰਗ ਦੀ ਗੱਲ ਕਰਦੇ ਆ ਵੀ ਡੀਸਿਲਟਿੰਗ ਜੇ ਹੋ ਜਾਂਦੀ, ਕਈ ਸਾਥੀ ਕਹਿੰਦੇ ਵੀ ਆ, ਤਾਂ ਬਿਆਸ ਦਰਿਆ ਦੀ ਡੀਸਿਲਟਿੰਗ ਦਾ ਅਸੀਂ ਪ੍ਰਵੇਸ਼ ਪੋਰਟਲ ਤੇ ਅਪਲਾਈ ਕੀਤਾ ਜਿਹਦੀ ਪਰਮਿਸ਼ਨ ਨਹੀਂ ਹਲੇ ਆਈ। ਸੋ ਬਿਆਸ ਰਿਵਰ ਦਾ ਕੋਈ ਮਤਲਬ ਨਹੀਂ। ਜਿੱਥੇ ਤੱਕ ਸਤਲੁਜ ਦਰਿਆ ਦਾ ਤਾਲੁਕ ਹੈ, ਉੱਥੇ ਜੋ ਮਾਈਨਿੰਗ ਸਾਈਟਸ ਹੈਗੀਆਂ ਨੇ, ਬਕਾਇਦਾ ਮਾਈਨਿੰਗ ਸਾਈਟਸ ਡੀਐਸਆਰ ਬਣ ਕੇ ਮਾਈਨਿੰਗ ਸਾਈਟਸ ਨੇ ਜਿਹੜੀਆਂ ਉਹ ਆਇਡੈਂਟੀਫਾਈ ਹੁੰਦੀਆਂ ਨੇ, ਤੇ ਉਸ ਤੇ ਜਿਹੜੀ ਈਸੀ ਦੇਣੀ ਹੈ, ਐਨਵਾਇਰਮੈਂਟ ਸਰਟੀਫਿਕੇਟ ਦੇਣਾ ਹੈ, ਉਹ ਸੀਆ ਨੇ ਦੇਣਾ। ਸੀਆ is statutory body of Ministry of Environment and Climate Change, Government of India. Government of India ਦੀ ਇੱਕ ਸਟੈਚੂਟਰੀ ਬਾਡੀ ਹੈ ਇਹ ਸੀਆ, ਜਿਹੜੀ ਐਨਵਾਇਰਮੈਂਟ ਆਪਣਾ ਕਲੀਅਰੈਂਸ ਸਰਟੀਫਿਕੇਟ ਦਿੰਦੀ ਹੈ। ਸੋ ਉਹ ਕੰਟਰੋਲ ਉੱਥੇ ਹੈ, ਉੱਥੇ ਕੋਈ ਮਾਈਨਿੰਗ ਦਾ ਤਾਲੁਕ ਨਹੀਂ ਹੈ, ਉੱਥੇ ਕੋਈ ਡੀਸਿਲਟਿੰਗ ਦਾ ਤਾਲੁਕ ਨਹੀਂ ਹੈ। ਤੇ ਘੱਗਰ ਅਰ ਘੱਗਰ ਦਰਿਆ ਹੈ ਜਿਹੜਾ, ਉੱਥੇ ਕੋਈ ਸਾਈਟ ਪੰਜਾਬ ਦੇ ਵਿੱਚ ਐਸੀ ਨਹੀਂ ਜਿਹੜੀ ਉੱਥੇ ਕੋਈ ਮਾਈਨਿੰਗ ਦੀ ਹੋਵੇ ਜਾਂ ਡੀਸਿਲਟਿੰਗ ਦੀ ਹੋਵੇ।
ਸੋ ਇਸ ਤਰ੍ਹਾਂ ਕੁੱਲ ਮਿਲਾ ਕੇ ਜਿਹੜੇ ਚਾਰ ਜ਼ਿਲ੍ਹਿਆਂ ਦੀ ਗੱਲ ਕੀਤੀ ਹੈ ਤਾਂ ਕੱਲੇ ਸਤਲੁਜ ਦੀ ਗੱਲ ਕੀਤੀ ਗਈ ਹੈ, ਬਾਕੀ ਤੇ ਕੋਈ ਮਾਈਨਿੰਗ ਹੋ ਹੀ ਨਹੀਂ ਸਕਦੀ, ਕੋਈ ਮਤਲਬ ਹੀ ਨਹੀਂ ਉੱਥੇ। ਤੇ ਦੂਜੀ ਜਿਹੜੀ ਬੰਨਾਂ ਦੀ ਗੱਲ ਕੀਤੀ ਗਈ ਹੈ, ਬੰਨਾਂ ਦੀ ਗੱਲ ਜਿੰਨੇ ਧੂਸੀ ਬੰਨ ਨੇ ਜਿਹੜੇ ਜਿਹੜੇ ਦਰਿਆਵਾਂ ਦੇ ਉੱਤੇ ਬਣੇ ਹੋਏ ਨੇ, ਧੂਸੀ ਬੰਨ ਦੇ ਉੱਤੇ ਕਿਤੇ ਕੋਈ ਬਰੀਚ ਨਹੀਂ ਹੋਈ। ਜੇ ਕਿਤੇ ਬਰੀਚਾਂ ਹੋਈਆਂ ਨੇ, ਜਦੋਂ ਓਵਰਫਲੋ ਹੋ ਗਏ, ਬੰਨਾਂ ਦੇ ਉੱਪਰ ਦੀ ਪਾਣੀ ਹੋ ਗਿਆ, ਤਾਂ ਫਿਰ ਤਾਂ ਬਰੀਚਾਂ ਹੋਣੀਆਂ ਸੀ। ਸੋ ਪਾਣੀ ਇੰਨਾ ਆਇਆ ਤਾਂ ਉਹ ਓਵਰਫਲੋ ਹੋ ਗਏ ਨੇ। ਸੋ ਉਸ ਕਰਕੇ ਜਿਹੜੀ ਹੈ ਧੂਸੀ ਬੰਨਾਂ ਦੇ ਵਿੱਚ ਜਿਹੜੀ ਕਿਤੇ ਬਰੀਚ ਆਈ ਹੈ, ਤੇ ਇਸ ਦੇ ਲਈ ਅਸੀਂ ਸਟੇਟ ਗਵਰਨਮੈਂਟ ਨੇ ਹਮੇਸ਼ਾ ਅਗਾਊਂ ਪ੍ਰਬੰਧਾਂ ਦੀ ਗੱਲ ਕੀਤੀ ਹੈ। ਸਮੇਂ-ਸਮੇਂ ਤੇ ਕੇਂਦਰ ਦੀ ਸਰਕਾਰ ਨੂੰ ਅਸੀਂ ਦੱਸਦੇ ਰਹੇ ਹਾਂ। ਆ ਪਹਿਲਾਂ ਘੱਗਰ ਦੀ ਜੇ ਮੈਂ ਗੱਲ ਕਰ ਲਾਂ, ਘੱਗਰ ਦੀ ਗੱਲ ਸਭ ਤੋਂ ਜ਼ਿਆਦਾ ਮਾਰ ਹੈ ਜਿਹੜੀ ਉਹ ਹਲਕੇ ਮੇਰੇ ਲਹਿਰੇ 'ਚ ਪੈਂਦੀ ਹੈ, ਖਨੌਰੀ ਏਰੀਏ 'ਚ ਪੈਂਦੀ ਹੈ। ਪਰ ਨਾਲ ਮੈਂ ਦੱਸਣਾ ਚਾਹੁੰਦਾ ਕਿ ਪੰਜਾਬ ਸਰਕਾਰ ਦੇ ਸਹੀ ਕੀਤੇ ਕੰਮਾਂ ਦੇ ਸਦਕਾ ਅੱਜ ਉੱਥੇ ਖਨੌਰੀ ਦੇ ਵਿੱਚ ਇਸ ਸਮੇਂ ਸੱਤ ਸੌ ਪੰਜਾਹ ਪੁਆਇੰਟ ਤਿੰਨ ਜਿਹੜਾ ਘੱਗਰ ਦਾ ਲੈਵਲ ਚੱਲ ਰਿਹਾ, ਸੱਤ ਸੌ ਅੜਤਾਲੀ ਡੇਂਜਰ ਪੁਆਇੰਟ ਹੈ ਔਰ ਹਮੇਸ਼ਾ ਬਰੀਚ ਹੁੰਦੀ ਰਹੀ ਹੈ। ਪਰ ਅਸੀਂ ਦੋਹੇ ਪਾਸੇ ਸੋਲਾਂ ਸੋਲਾਂ ਫੁੱਟ ਚੌੜੇ ਬੰਨ ਬੰਨੇ, ਉੱਥੇ ਕੋਈ ਬਰੀਚ ਨਹੀਂ ਔਰ ਭਗਵਾਨ ਦੀ ਕਿਰਪਾ ਹੈ, ਠੀਕ ਹੋ ਜਾਏਗਾ। ਔਰ ਉਸ ਸੰਬੰਧ ਦੇ ਵਿੱਚ ਸਾਡਾ ਡਿਪਾਰਟਮੈਂਟ, ਵਾਟਰ ਰਿਸੋਰਸਿਸ ਡਿਪਾਰਟਮੈਂਟ, ਜੋ ਕੁਝ ਵੀ ਡਿਊਟੀ ਬਣਦੀ ਸੀ ਅਸੀਂ ਡਿਊਟੀ ਨਿਭਾਉਂਦੇ ਰਹੇ ਹਾਂ। ਅਸੀਂ ਇਸ ਸੰਬੰਧ ਦੇ ਵਿੱਚ ਆ ਸੁਖਨਾ ਲੇਕ ਦੇ ਵਿੱਚੋਂ ਪਾਣੀ ਛੱਡਿਆ ਸੀ। ਹੁਣ ਮੈਂ ਉਹ ਵੀ ਚਿੱਠੀ ਤੁਹਾਨੂੰ ਦੇਣੀ ਚਾਹੁੰਦਾ ਕਿ ਸੁਖਨਾ ਲੇਕ ਦੇ ਵਿੱਚੋਂ ਪਾਣੀ ਛੱਡਿਆ, ਉਹ ਘੱਗਰ 'ਚ ਜਾਂਦਾ। ਅਸੀਂ ਇਹਨਾਂ ਨੂੰ ਲੈਟਰ ਲਿਖਿਆ ਤੇ ਚੌਵੀ ਸੱਤ ਨੂੰ, ਆਹ ਲੈਟਰ ਹੈ ਮੇਰੇ ਕੋਲ, ਚੌਵੀ ਸੱਤ ਨੂੰ ਲੈਟਰ ਲਿਖਿਆ Engineer in Chief Irrigation and Water Sources Department Haryana Panchkula ਤੇ ਚੀਫ ਇੰਜੀਨੀਅਰ ਯੂਟੀ ਚੰਡੀਗੜ੍ਹ ਨੂੰ। ਅਸੀਂ ਚੌਵੀ ਸੱਤ ਨੂੰ ਲੈਟਰ ਲਿਖਿਆ ਕਿ ਸਾਡੇ ਪੰਜਾਬ ਦੇ ਵਿੱਚ ਹਲੇ ਪਾਣੀ ਦੀ ਸਥਿਤੀ ਠੀਕ ਹੈ, ਵੀ ਤੁਸੀਂ ਕੁਸ਼ੱਲਿਆ ਡੈਮ ਤੇ ਜਾਂ ਫਿਰ ਸੁਖਨਾ ਲੇਕ ਦੇ ਵਿੱਚੋਂ ਪਾਣੀ ਅਗਰ ਛੱਡਣਾ ਚਾਹੁੰਦੇ ਹੋ ਤਾਂ ਤੁਸੀਂ ਰਿਲੀਜ਼ ਕਰ ਸਕਦੇ ਹੋ। ਪਰ ਸਾਡੀ ਚਿੱਠੀ ਉਸ ਤੋਂ ਬਾਅਦ ਵਰਬਲੀ ਵੀ ਗੱਲ ਕਰਦੇ ਰਹੇ, ਕੋਈ ਪਾਣੀ ਨਹੀਂ ਛੱਡਿਆ, ਕੋਈ ਧਿਆਨ ਨਹੀਂ ਦਿੱਤਾ। ਆ ਹੁਣ ਇੱਕਦਮ ਪਾਣੀ ਛੱਡਿਆ, ਅਲਟੀਮੇਟਲੀ ਉਹ ਘੱਗਰ ਦੇ ਵਿੱਚ ਫੇਰ ਉਹ ਪਾਣੀ ਗਿਆ। ਸੋ ਅਸੀਂ ਉਸ ਤੇ ਵੀ ਗੱਲ ਕੀਤੀ ਤੇ ਬਾਕੀ ਗਵਰਨਮੈਂਟ ਆਫ ਇੰਡੀਆ ਨੂੰ, ਜਿਨ੍ਹਾਂ ਕੋਲੇ ਸਾਰੀਆਂ ਤਾਕਤਾਂ ਨੇ, ਗਵਰਨਮੈਂਟ ਆਫ ਇੰਡੀਆ ਨੂੰ ਅਸੀਂ ਸਮੇਂ-ਸਮੇਂ ਤੇ ਜਿਹੜੀ ਪ੍ਰਪੋਜ਼ਲਾਂ ਸੀ, ਉਹ ਪ੍ਰਪੋਜ਼ਲਾਂ ਸਾਰੀਆਂ ਬਣਾ ਕੇ ਭੇਜੀਆਂ ਤੇ ਜਿਹੜੇ ਕੰਮ ਕਰਨ ਵਾਲੇ ਸੈਂਟਰ ਗਵਰਨਮੈਂਟ ਦੇ ਸੀ, ਅਸੀਂ ਉਹ ਕੰਮ ਉਹਨਾਂ ਨੂੰ ਲਿਖ ਕੇ ਭੇਜੇ ਆ ਕਿ ਤੁਸੀਂ ਇਸ ਤਰੀਕੇ ਦੇ ਨਾਲ ਆ ਸਾਡੀ ਇੱਥੇ ਮਦਦ ਕਰ ਦਿਓ। ਉਹਦੇ ਵਿੱਚ ਸਾਰੇ ਕੇਸ ਸਾਡੇ ਪੈਂਡਿੰਗ ਪਏ ਨੇ ਹਲੇ ਉੱਥੇ। ਆ ਮੈਂ ਚਿੱਠੀ ਮੇਰੇ ਕੋਲੇ ਅਠਾਰਾਂ ਦਸ ਬਾਈ ਦੀ, ਅਠਾਰਾਂ ਦਸ ਬਾਈ ਨੂੰ ਆ ਜਿਹੜੀ ਗੱਲ ਅਸੀਂ ਰਾਵੀ ਦਰਿਆ ਦੀ ਕਰਦੇ ਹਾਂ, ਅਠਾਰਾਂ ਦਸ ਬਾਈ ਨੂੰ ਸਾਡੀ ਸਰਕਾਰ ਬਾਈ ਦੇ ਵਿੱਚ ਬਣੀ ਹੈ। ਅਠਾਰਾਂ ਦਸ ਬਾਈ ਨੂੰ ਅਸੀਂ ਸਾਡੇ ਪ੍ਰਿੰਸੀਪਲ ਸੈਕਟਰੀ ਨੇ ਚਿੱਠੀ ਲਿਖਤੀ ਸੀ ਰਾਵੀ ਉਸ ਪਿੱਛੇ, ਔਰ ਉਹਦੇ 'ਚ ਸਪਸ਼ਟ ਲਿਖਤਾ ਸੀ ਕਿ ਕੋਈ ਵੀ ਕਿਸੇ ਕਿਸਮ ਦੀ ਜਿਹੜੀ ਉੱਥੇ ਮਾਈਨਿੰਗ ਦੀ ਐਕਟੀਵਿਟੀ ਨਹੀਂ ਹੋ ਸਕਦੀ। ਮਤਲਬ ਕਹਿਣ ਦਾ ਕਿ ਉਹਦੇ ਪਿੱਛੇ ਵੀ ਸਾਡੇ ਕੋਲੇ ਸਾਰਾ ਕੁਝ ਹੈ ਜਿਹੜਾ ਇਨ ਰਾਈਟਿੰਗ ਹੈਗਾ। ਤੇ ਦੂਜਾ ਸਾਡੇ ਲਈ ਜਿਹੜੀ ਸਭ ਤੋਂ ਜ਼ਰੂਰੀ, ਸਭ ਤੋਂ ਵੱਡੀ ਇੰਪੋਰਟੈਂਸ ਸਾਡਾ ਦੇਸ਼ ਹੈ। ਸਾਡੇ ਦੇਸ਼ ਦੇ ਲਈ ਅਸੀਂ ਸਾਰਾ ਕੁਝ ਕਰਨਾ ਵੀ ਹੈ, ਕਿਉਂਕਿ ਪਹਿਲਾਂ ਅਸੀਂ ਹਿੰਦੁਸਤਾਨੀ ਹਾਂ। ਤੇ ਪਰ ਮੈਨੂੰ ਇਹ ਕਹਿਣਾ ਪੈ ਰਿਹਾ ਕਿ ਜੋ ਪੋਸਟਾਂ ਨੇ ਸਾਡੇ ਇਸ ਦੀਆਂ ਬੀਐਸਐਫ ਦੀਆਂ ਤੇ ਆਪਣਾ ਬਾਰਡਰ ਆਊਟ ਪੋਸਟਾਂ ਨੇ, ਬੀਐਸਐਫ ਦੀਆਂ ਚੌਕੀਆਂ ਨੇ, ਉਹ ਜਿਹੜੀਆਂ ਚੌਕੀਆਂ ਨੇ ਉਹ ਪੰਜਾਬ ਦੇ ਵਿੱਚ ਨੇ, ਔਰ ਫਲੱਡ ਜਦੋਂ ਆਉਂਦੇ ਨੇ ਉਹਨਾਂ ਚੌਂਕੀਆਂ ਨੂੰ ਨੁਕਸਾਨ ਪਹੁੰਚਾਉਂਦੇ ਨੇ। ਤੇ ਅਸੀਂ ਉਹਨਾਂ ਚੌਂਕੀਆਂ ਦੀ ਹਰ ਸਾਲ ਰਿਪੇਅਰ ਦੇ ਲਈ, ਉਹਨਾਂ ਦੀ ਦੇਖਭਾਲ ਦੇ ਲਈ ਅਸੀਂ ਬਕਾਇਦਾ ਜੋ ਚੀਜ਼ ਦੀ ਜ਼ਰੂਰਤ ਹੁੰਦੀ ਹੈ ਉੱਥੇ ਅਸੀਂ ਕਰਾ ਕੇ ਦਿੰਦੇ ਹਾਂ। ਪਰ ਅਸੀਂ ਕੇਂਦਰ ਸਰਕਾਰ ਨੂੰ ਬੇਨਤੀ ਕੀਤੀ, ਆਹ ਲੈਟਰ ਹੈ ਇੱਕੀ ਇਕੱਤੀ ਸੱਤ ਦੋ ਹਜ਼ਾਰ ਤੇਈ ਨੂੰ, ਇਕੱਤੀ ਸੱਤ ਤੇਈ ਨੂੰ ਦੋ ਹਜ਼ਾਰ ਤੇਈ ਨੂੰ ਸਾਡੇ ਚੀਫ ਸੈਕਟਰੀ ਨੇ ਲੈਟਰ ਲਿਖਿਆ ਹੈ ਸੈਂਟਰ ਗਵਰਨਮੈਂਟ ਨੂੰ, ਉਹਨਾਂ ਦੇ ਜਿਹੜੇ Secretary Department of Home Affairs ਨੂੰ, ਉਹਨਾਂ ਨੂੰ ਲਿਖਿਆ ਹੈ ਕਿ ਬਾਰਡਰ ਸਿਕਿਉਰਿਟੀ ਫੋਰਸ ਜਿਹੜੀਆਂ ਹਮੇਸ਼ਾ ਫਲੱਡ ਦੇ ਵਾਟਰ ਦੇ ਥ੍ਰੈਟ 'ਚ ਰਹਿੰਦੀਆਂ ਨੇ ਤੇ ਬੀਐਸਐਫ ਤੇ ਆਰਮੀ ਇਸ ਤੋਂ ਪ੍ਰਭਾਵਿਤ ਹੁੰਦੀ ਹੈ, ਤੇ ਇਸ ਦੇ ਲਈ ਤੁਸੀਂ ਜੋ ਪ੍ਰਬੰਧ ਨੇ ਉਹ ਪ੍ਰੋਟੈਕਟ ਦੇ ਲਈ, ਫਲੱਡ ਦੇ ਲਈ, ਉਹ ਤੁਸੀਂ ਪ੍ਰਬੰਧ ਕਰੋ। The Department of Water Resources Drainage has accordingly prepared the estimate. The list of the project is attached herewith. ਇਹ ਇਕੱਤੀ ਸੱਤ ਦੋ ਹਜ਼ਾਰ ਤੇਈ ਨੂੰ ਲੈਟਰ ਲਿਖਿਆ ਤੇ ਉਸ ਤੋਂ ਬਾਅਦ ਸਾਡੇ ਮੁੱਖ ਮੰਤਰੀ ਸਾਹਿਬ ਨੇ ਆਹ ਲੈਟਰ ਹੈ ਜੀ ਵੀਹ ਜੂਨ ਦੋ ਹਜ਼ਾਰ ਪੱਚੀ ਦਾ, ਵੀਹ ਜੂਨ ਦੋ ਹਜ਼ਾਰ ਪੱਚੀ ਨੂੰ ਲਿਖਿਆ ਤੇ ਜੋ ਸਾਡੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਬੀਐਸਐਫ ਦੀਆਂ ਚੌਕੀਆਂ ਦੇ ਨਾਲ ਮਿਲ ਕੇ ਰਿਪੋਰਟ ਬਣਾਈ ਹੈ, ਤਾਂ ਉਹਨਾਂ ਨੇ ਕਿਹਾ, at the district level, it has been pointed out by the Border Security Force that the border outposts manned by the B S F are under threat from the flood waters, while the state government has been making all possible efforts to ensure that no loss is caused to the infrastructure of B S F and army. ਉਹਨਾਂ ਨੇ ਖੁਦ ਕਿਹਾ, ਪਰ ਇਹ ਚਿੱਠੀ ਦੋ ਸਾਲ ਹੋ ਗਏ, ਇੱਕ ਸੌ ਪਚੱਤਰ ਕਰੋੜ ਛਿਆਨਵੇਂ ਲੱਖ ਰੁਪਈਆ ਅਸੀਂ ਮੰਗਿਆ, ਦੋ ਸਾਲ ਹੋ ਗਏ ਚਿੱਠੀਆਂ ਕੱਢਦਿਆਂ ਨੂੰ ਸਾਨੂੰ, ਤੇ ਅੱਜ ਤੱਕ ਘੱਟ ਤੋਂ ਘੱਟ ਦੇਸ਼ ਦੀ ਰੱਖਿਆ ਲਈ ਜ਼ਰੂਰੀ ਹੈ ਇਹ, ਉਹ ਪੈਸਾ ਨਹੀਂ ਸਾਨੂੰ ਭੇਜਿਆ ਗਿਆ। ਤੇ ਅਸੀਂ ਉਹਦੇ ਪਿੱਛੇ ਅਸੀਂ ਤੇ ਲੈਟਰ ਲਿਖ ਸਕਦੇ ਹਾਂ, ਅਸੀਂ ਉਹ ਲੈਟਰ ਲਿਖਦੇ ਰਹੇ। ਤੇ ਬਾਕੀ ਜੋ ਇਹਨਾਂ ਨੇ ਕਿਹਾ ਉੱਜ ਰਿਵਰ, ਜਿਹੜੀ ਸਭ ਤੋਂ ਵੱਡੀ ਮਕੌੜਾ ਪੱਤਨ ਦਾ ਆਪਾਂ ਸਾਰੇ ਦੇਖਦੇ ਹਾਂ, ਮਕੌੜਾ ਪੱਤਨ ਦੇ ਵਿੱਚ ਜਿਹੜਾ ਉੱਜ ਦਰਿਆ ਹੈ ਜੰਮੂ ਕਸ਼ਮੀਰ ਦਾ, ਉਹ ਆ ਕੇ ਰਾਵੀ ਦੇ ਵਿੱਚ ਮਿਲਿਆ। ਰਾਵੀ ਦੀ ਉੱਥੇ ਬਰਬਾਦੀ ਹੋਈ, ਛੇ ਸੌ ਕਿਊਸਿਕ ਪਾਣੀ ਦੀ ਹੋਈ। ਤਾਂ ਉਸ ਸੰਬੰਧ 'ਚ ਵੀ ਮੈਂ ਕਹਿਣਾ ਚਾਹੁੰਦਾ ਕਿ ਅਸੀਂ ਉਹਦਾ ਵੀ ਪ੍ਰਪੋਜ਼ਲ ਹੈ ਜਿਹੜੀ ਇੱਕ ਸਾਲ ਤੋਂ ਸੈਂਟਰਲ ਵਾਟਰ ਕਮਿਸ਼ਨ ਲਵੇ ਉਹ ਪ੍ਰਪੋਜ਼ਲ ਪਈ ਹੈ, ਜਿਹਦੇ ਬਾਰੇ ਅਸੀਂ ਕਿਹਾ ਕਿ ਉੱਥੇ ਬੈਰਾਜ ਬਣਾ ਦਿੱਤਾ ਜਾਵੇ, ਨਾ ਤੇ ਪਾਣੀ ਪਾਕਿਸਤਾਨ ਜਾਊਗਾ। ਹੁਣ ਫਲੱਡਡ ਵਾਟਰ ਹੈ ਜਿਹੜਾ ਕੋਈ ਪਾਕਿਸਤਾਨ ਜਾਂਦਾ, ਨਾ ਤੇ ਪਾਣੀ ਜਾਊ, ਬੈਰਾਜ ਉੱਥੇ ਬਣਨਾ ਚਾਹੀਦਾ ਤੇ ਉਹ ਪਾਣੀ ਹੈ ਜਿਹੜਾ ਯੂਜ਼ ਹੋਏਗਾ for the drinking water and drinking water ਦੇ ਲਈ ਵੀ ਕੰਮ ਆਏਗਾ, ਸਿੰਚਾਈ ਦੇ ਲਈ ਵੀ ਕੰਮ ਆਏਗਾ ਤੇ ਮਕੌੜਾ ਪੱਤਨ ਹੈ ਜਿਹੜਾ ਉਹ ਸਾਰੇ ਏਰੀਆ ਦੇ ਵਿੱਚ ਬੈਰਾਜ ਬਣ ਕੇ ਜਿਹੜਾ ਕੰਮ ਆਊਗਾ, ਉਹਦੇ ਲਈ ਅਸੀਂ ਲੈ ਲਿਆ। But still it's pending before the Government of India from last one year. ਸੋ ਉੱਥੋਂ ਕੋਈ ਜਵਾਬ ਆਉਂਦਾ ਨਹੀਂ। ਜਦੋਂ ਅਸੀਂ ਸੈਂਟਰ ਗਵਰਨਮੈਂਟ ਨੂੰ ਕੋਈ ਲੈਟਰ ਲਿਖਦੇ ਹਾਂ, ਹੋਰ ਲਿਖਦੇ ਹਾਂ, ਤਾਂ ਸਾਡੀ ਬੇਨਤੀ ਇਹ ਹੈ ਕਿ ਸਵਾਏ ਇਸ ਦੇ ਕਿ ਸਾਡੇ ਤੇ ਕੋਈ ਕਿਸੇ ਕਿਸਮ ਦਾ ਐਲੀਗੇਸ਼ਨ ਲਾਉਣ, ਤਾਂ ਅੱਜ ਡਿਊਟੀ ਤਾਂ ਇਹ ਬਣਦੀ ਹੈ ਕਿ ਅੱਜ ਪੰਜਾਬ ਦੇ ਲਈ ਤੁਰੰਤ ਕਿਸੇ ਰਾਹਤ ਦੀ ਗੱਲ ਕਰਦੇ ਕਰਨੀ ਚਾਹੀਦੀ ਹੈ, ਚਲੋ ਹੁਣ ਕਰਨਗੇ ਉੱਥੇ। ਤੇ ਤੁਸੀਂ ਸਾਰੇ ਮੀਡੀਆ, ਸਾਰੇ ਚੈਨਲਾਂ ਦੇ ਰਾਹੀਂ ਪੂਰਾ ਸੰਸਾਰ ਦੇਖ ਰਿਹਾ ਹੈ, ਕੋਈ ਮਦਦਾਂ ਵੀ ਆ ਰਹੀਆਂ ਨੇ। ਤੇ ਹੁਣ ਸੈਂਟਰ ਗਵਰਨਮੈਂਟ ਦੀ ਟੀਮ ਠੀਕ ਹੈ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਹੁਣ ਸੈਂਟਰ ਗਵਰਨਮੈਂਟ ਦੇ ਐਸੇ ਕਿਹੜੇ ਇੰਜੀਨੀਅਰ ਨੇ ਜਿਹੜੇ ਉਹੀ ਆ ਕੇ ਦੇਖਣਗੇ, ਉਹੀ ਮੀਟਰ ਲਾ ਕੇ ਦੇਖਣਗੇ ਵੀ ਹਾਂ ਜੀ ਪਾਣੀ ਇੰਨਾ ਹੈਗਾ ਜਾਂ ਨਹੀਂ ਹੈਗਾ? ਉਹ ਤੇ ਸਾਡੇ ਵੀ ਦੱਸ ਸਕਦੇ ਆ। ਸੋ ਅੱਜ ਜਦੋਂ ਅਸੀਂ ਦੂਜੇ ਦੇਸ਼ਾਂ ਨੂੰ ਮਦਦ ਦੇ ਸਕਦੇ ਹਾਂ, ਇਤਰਾਜ਼ ਸਾਨੂੰ ਕਿਤੇ ਨਹੀਂ ਹੈ, ਤੇ ਫਿਰ ਪੰਜਾਬ ਤਾਂ ਹਿੱਸਾ ਹੈ ਤੁਹਾਡਾ। ਪੰਜਾਬ ਉਹ ਪੰਜਾਬ ਹੈ ਜਿਹਨੇ ਦੇਸ਼ ਦੀ ਆਜ਼ਾਦੀ 'ਚ ਸਭ ਤੋਂ ਵੱਡਾ ਯੋਗਦਾਨ ਪਾਇਆ ਹੈ। ਤੇ ਪੰਜਾਬ ਨੇ ਜਦੋਂ ਅਨਾਜ ਦੀ ਕਮੀ ਸੀ, ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਦੂਜੇ ਦੇਸ਼ਾਂ ਤੋਂ ਅਨਾਜ ਉਧਾਰਾ ਮੰਗਦੇ ਫਿਰਦੇ ਸੀ, ਤੇ ਉਹ ਕਮੀ ਪੰਜਾਬ ਨੇ ਪੂਰੀ ਕੀਤੀ। ਸੋ ਅੱਜ ਬਜਾਏ ਇਸ ਦੇ ਕਿ ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਜਾਣ, ਇਹ ਵਧੀਆ ਗੱਲਾਂ ਨਹੀਂ ਹੈਗੀਆਂ। ਸਾਨੂੰ ਦੁੱਖ ਹੋਇਆ ਇਸ ਗੱਲ ਦਾ, ਤਾਂ ਕਰਕੇ ਇਹ ਗੱਲ ਦੱਸਣੀ ਪਈ ਹੈ ਕਿ ਇਹ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ। ਤੁਸੀਂ ਚਾਹੀਦਾ ਹੈ ਵੀ ਅੱਜ ਹੀ ਇੱਥੇ ਅਨਾਉਂਸ ਕਰੋ, ਸਾਡਾ ਸੱਠ ਹਜ਼ਾਰ ਕਰੋੜ ਰੁਪਈਆ ਜਿਹੜਾ ਉਹ ਬਕਾਇਆ ਪਿਆ, ਉਹ ਰਿਲੀਜ਼ ਕਰ ਦਿਓ। ਤੇ ਉਸ ਤੋਂ ਬਾਅਦ ਜਿਹੜੀ ਪੰਜਾਹ ਹਜ਼ਾਰ ਰੁਪਈਆ ਘੱਟ ਤੋਂ ਘੱਟ ਜਿਹੜਾ ਨੁਕਸਾਨ ਹੈ, ਪੰਜਾਹ ਹਜ਼ਾਰ ਰੁਪਏ ਪਰ ਏਕੜ ਦਾ ਕਿਸਾਨਾਂ ਦਾ ਨੁਕਸਾਨ ਹੈ, ਉਹ ਸਾਰੀ ਕੇਂਦਰ ਸਰਕਾਰ ਭਰਪਾਈ ਕਰੇ ਉਸ ਗੱਲ ਦੀ। ਤੇ ਜਿਹੜੀ ਗੱਲ ਚੱਲ ਜਾਂਦੀ ਹੈ ਵੀ ਸਟੇਟ ਡਿਜ਼ਾਸਟਰ ਮਿਟੀਗੇਸ਼ਨ ਫੰਡ ਪਿਆ, ਬਿਲਕੁਲ ਪਿਆ ਮਿਟੀਗੇਸ਼ਨ ਫੰਡ। ਹੁਣ ਸਾਡੇ ਮੁੱਖ ਮੰਤਰੀ ਸਾਹਿਬ ਨੇ ਦੋ ਹਜ਼ਾਰ ਤੇਈ ਦੇ ਵਿੱਚ ਕਹਿਤਾ ਸੀ ਕਿ ਅਸੀਂ ਪੰਦਰਾਂ ਹਜ਼ਾਰ ਰੁਪਈਆ ਪਰ ਏਕੜ ਦੇਵਾਂਗੇ। ਪੰਦਰਾਂ ਹਜ਼ਾਰ ਏਕੜ ਵੀ ਮੈਂ ਸਮਝਦਾ ਘੱਟ ਅਮਾਉਂਟ ਸੀ, ਕਹਿਤਾ, ਪਰ ਉਹਨਾਂ ਨੇ ਕਿਹਾ ਵੀ ਨਹੀਂ, ਇਹਦੇ ਨੋਰਮ ਨੇ। ਨੋਰਮ ਕਿਹਨੇ ਬਣਾਏ ਹੋਏ ਨੇ? ਕੇਂਦਰ ਸਰਕਾਰ ਨੇ ਬਣਾਏ ਹੋਏ ਨੇ। ਸੋ ਸਾਡੀ ਪੁਰਜ਼ੋਰ ਇਹ ਮੰਗ ਹੈ ਕਿ ਪੈਸੇ ਪਏ ਨੇ, ਪਰ ਜੇ ਪੈਸੇ ਸਾਨੂੰ ਆਪਣੇ ਮੁਤਾਬਕ ਖਰਚਣ ਦਾ ਅਧਿਕਾਰ ਨਹੀਂ। ਹੁਣ ਸਾਡੇ ਕਿਸਾਨਾਂ ਦੀ ਤੇ ਪੰਜਾਹ ਹਜ਼ਾਰ ਰੁਪਏ ਏਕੜ ਦੀ ਫਸਲ ਮਰ ਗਈ ਤੇ ਅਸੀਂ ਉਹਨਾਂ ਨੂੰ ਬਿਆਸੀ ਸੌ ਰੁਪਏ ਦਿੰਨੇ ਆ। ਇਹ ਨਾਰਮ ਉਹਨਾਂ ਨੇ ਤੈਅ ਕੀਤੇ ਨੇ। ਸੋ ਇਹ ਨਾਰਮ ਰਿਲੈਕਸ ਕਰਨੇ ਚਾਹੀਦੇ। ਜਿੱਥੇ ਕੋਈ ਵਿਪਦਾ ਆਈ ਹੈ ਕਿਸੇ ਸਟੇਟ ਦੇ ਵਿੱਚ, ਵੈਸੇ ਤਾਂ ਆ ਵੀ ਨਾ ਭਗਵਾਨ ਕਰੇ ਇਸ ਤਰ੍ਹਾਂ ਦੀ ਵਿਪਦਾ, ਜੇ ਕੋਈ ਵਿਪਦਾ ਆਉਂਦੀ ਹੈ ਤਾਂ ਸਟੇਟ ਗਵਰਨਮੈਂਟ ਨੂੰ ਵੀ ਕੋਈ ਰਾਈਟ ਚਾਹੀਦਾ, ਸਟੇਟ ਗਵਰਨਮੈਂਟ ਵੀ ਆਪਣੇ ਤੌਰ ਤੇ ਵੀ ਫੈਸਲਾ ਲੈ ਸਕੇ। ਹੁਣ ਸਟੇਟ ਗਵਰਨਮੈਂਟ ਕੋਲ ਤਾਂ ਕੋਈ ਰਾਈਟ ਹੀ ਕੋਈ ਨਹੀਂ। ਹੁਣ ਮੈਂ ਬੜਾ ਹੈਰਾਨ ਹਾਂ ਇਸ ਚੀਜ਼ ਦਾ ਕਿ ਤੁਸੀਂ ਦਿਖਾ ਰਹੇ ਹੋ, ਦੁਨੀਆ ਦੇਖ ਰਹੀ ਹੈ, ਤੇ ਫਿਰ ਕਦੋਂ ਆਉਣਗੇ, ਕਦੋਂ ਰਿਪੋਰਟਾਂ ਦੇਣਗੇ? ਆਏ ਤਾਂ ਹੋਏ ਨੇ, ਚਲੋ ਧੰਨਵਾਦ ਆ ਉਹਨਾਂ ਦਾ।
ਤੇ ਤੁਰਤ ਰਿਪੋਰਟਾਂ ਦੇ ਕੇ ਪਹਿਲਾਂ ਅਨਾਉਂਸ ਕਰ ਦੇਣਾ ਚਾਹੀਦਾ, ਫਿਰ ਕਿਹੜਾ ਕਿਤੇ ਰਿਪੋਰਟਾਂ ਚੱਲ ਜਾਣਗੀਆਂ। ਸੋ ਬਜਾਏ ਇਸ ਦੇ ਕਿ ਜਿਹੜੀਆਂ ਗੱਲਾਂ ਪੁਰਾਣੀਆਂ ਹੋ ਗਈਆਂ, ਹੁਣ ਵਾਜਪਾਈ ਸਾਹਿਬ ਦੋ ਹਜ਼ਾਰ ਚਾਰ ਦੇ ਵਿੱਚ ਉਹਨਾਂ ਦੀ ਸਰਕਾਰ ਚਲੀ ਗਈ ਸੀ, ਇੱਕੀ ਸਾਲ ਹੋ ਗਏ ਉਹਨਾਂ ਦੀ ਸਰਕਾਰ ਗਈ ਨੂੰ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਜਿਹੜੇ ਦੋ ਹਜ਼ਾਰ ਚਾਰ ਦੀਆਂ ਗੱਲਾਂ ਕਰਦੇ ਨੇ, ਉਸ ਸਮੇਂ ਮੁੱਖ ਮੰਤਰੀ ਨਹੀਂ ਤੇ ਉਸ ਸਮੇਂ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਸੀ ਦੋ ਹਜ਼ਾਰ ਤੋਂ ਦੋ ਤੋਂ ਬਾਅਦ। ਤੇ ਚਲੋ ਜੇ ਕੋਈ ਬੰਨ ਬੰਨਿਆ ਵੀ ਹੈ ਤਾਂ ਇੱਕੀ ਸਾਲ ਕਿਸੇ ਬੰਨ ਦੀ ਮਿਆਦ ਆ। ਤੇ ਹੁਣ ਇਸ ਗੱਲ ਨੂੰ ਗੱਲ ਕਰਨੀ ਤਾਂ ਮੈਂ ਸਮਝਦਾ ਵੀ ਇਹ ਰਾਜਨੀਤੀ ਸੀ। ਗੱਲ ਅੱਜ ਦੀ ਕਰਨੀ ਬਣਦੀ ਹੈ ਕਿ ਅੱਜ ਕਿੱਥੇ ਖੜੇ ਹਾਂ ਅਸੀਂ, ਅੱਜ ਪੰਜਾਬ ਦੀ ਲੋੜ ਕੀ ਹੈ, ਅੱਜ ਪੰਜਾਬ ਤੇ ਆਫਤ ਕੀ ਹੈ। ਸੋ ਮੇਰੀ ਬਹੁਤ ਨਿਮਰਤਾ ਸਹਿਤ ਉਹਨਾਂ ਨੂੰ ਬੇਨਤੀ ਹੈ ਕਿ ਹਾਲਾਤ ਬੜੇ ਖਰਾਬ ਨੇ, ਅਸੀਂ ਉਸ ਦੌਰ ਦੇ ਵਿੱਚੋਂ ਗੁਜ਼ਰ ਰਹੇ ਹਾਂ ਜਿਹੜਾ ਦੌਰ ਮਾੜਾ ਦੌਰ ਹੈ ਜਿਹੜਾ ਉਹ ਅੱਜ ਤੱਕ ਪੰਜਾਬ ਤੇ ਨਹੀਂ ਆਇਆ। ਬਾਕੀ ਕੱਲ ਮੈਂ ਬੀਬੀਐਮਬੀ ਦੇ ਚੇਅਰਮੈਨ ਸਾਹਿਬ ਦੀ ਵੀ ਸੁਣ ਰਿਹਾ ਸੀ। ਸੋ ਦੇਖੋ, ਪਹਿਲਾਂ ਵੀ ਬਿਨਾਂ ਮਤਲਬ ਦੇ ਕਾਟੋ ਕਲੇਸ਼ ਹੋਏ। ਹੁਣ ਉਹਨਾਂ ਦੀ ਗੱਲ ਸੀ, ਕਹਿੰਦੇ ਜੀ ਫੈਸਲੇ ਜਿਹੜੀਆਂ ਪਾਰਟਨਰ ਸਟੇਟਸ ਨੇ ਉਹਨਾਂ ਨੂੰ ਲੈ ਕੇ ਲਏ ਜਾਂਦੇ ਆ। ਤਾਂ ਮੈਂ ਉਹ ਵੀ ਦੱਸਣੀ ਚਾਹੁੰਦਾ, ਅਸੀਂ ਚਿੱਠੀ ਲਿਖੀ ਸੀ ਉਹਨਾਂ ਨੂੰ, ਅਸੀਂ ਕਿਹਾ ਸੀ ਕਿ ਉਨੱਤੀ ਹਜ਼ਾਰ ਪੰਜ ਸੌ ਕਿਊਸਿਕ ਪਾਣੀ ਸਾਨੂੰ ਸਾਰੇ ਜੂਨ ਦੇ ਮਹੀਨੇ ਦੇ ਵਿੱਚ ਦੇ ਦਿਓ। ਇਹ ਫਿਲਿੰਗ ਪੀਰੀਅਡ ਹੈ, ਇੱਥੇ ਪਾਣੀ ਦੇ ਸਕਦੇ ਆ, ਇਹ ਬੀਬੀਐਮਬੀ ਦੇ ਰੂਲ ਦੇ ਵਿੱਚ। ਪਰ ਦਿੱਤਾ ਕਿੰਨਾ ਪਾਣੀ ਸਾਨੂੰ? ਇੱਕੀ ਹਜ਼ਾਰ ਛੇ ਸੌ ਸੱਤ ਕਿਊਸਿਕ ਦਿੱਤਾ for the first half of the June month. ਅਸੀਂ ਸਾਰੇ ਜੂਨ ਦੇ ਲਈ ਮੰਗਿਆ ਸੀ, ਨਾਲੇ ਤੇ ਸਾਡਾ ਕੰਮ ਸਰ ਜਾਂਦਾ, ਸਾਡੀਆਂ ਜੀਰੀਆਂ ਲੱਗ ਜਾਂਦੀਆਂ, ਉੱਥੇ ਨਹੀਂ ਦਿੱਤਾ। ਸੋ ਕਹਿਣ ਤੋਂ ਭਾਵ ਇਹ ਹੈ ਵੀ ਹਰ ਗੱਲ ਜੋ ਹੈ ਲਿਆ ਕੇ ਸਾਡੇ ਤੇ ਸਿੱਟਦੇ ਨਹੀਂ। ਜੇ ਕੋਈ ਵੀ ਮਾੜਾ ਕੰਮ ਹੋਗਾ ਤੇ ਪੰਜਾਬ ਕਰ ਰਿਹਾ। ਇਹ ਗੱਲਾਂ ਅੱਜ ਦੇ ਦਿਨ ਠੀਕ ਨਹੀਂ ਹੈਗੀਆਂ। ਅੱਜ ਦੇ ਦਿਨ ਸਿਰਫ ਤੇ ਸਿਰਫ ਇਹ ਗੱਲ ਕਰੀਏ, ਕਿਉਂਕਿ ਸਾਰੇ ਅਸੀਂ ਪੰਜਾਬ ਦੇ ਲੋਕ ਹਾਂ, ਪੰਜਾਬ ਦਾ ਖਾਂਦੇ ਹਾਂ, ਪੰਜਾਬ ਦੇ ਵਿੱਚ ਰਹਿੰਦੇ ਹਾਂ, ਭਾਵੇਂ ਕਿਸੇ ਪਾਰਟੀ ਦਾ ਬੰਦਾ ਹੋਵੇ, ਸਾਰੇ ਪੰਜਾਬ ਦੇ ਨਾਲ ਇੱਥੋਂ ਹੀ ਜਿੱਤੇ ਆ, ਇੱਥੋਂ ਹੀ ਲੋਕ ਲੀਡਰ ਬਣੇ ਨੇ। ਸੋ ਅੱਜ ਸਾਰੇ ਪੰਜਾਬ ਦੇ ਨਾਲ ਖੜਨ ਦਾ ਸਮਾਂ ਹੈ। ਅੱਜ ਸਾਰੀਆਂ ਗੱਲਾਂ ਭੁਲਾ ਕੇ ਸਿਰਫ ਤੇ ਸਿਰਫ ਉਹਨਾਂ ਲੋਕਾਂ ਦੀ ਬਾਂਹ ਫੜੀਏ ਜਿਹੜੇ ਲੋਕ ਬੇਘਰ ਵੀ ਹੋ ਗਏ। ਕਿਸਾਨੀ ਇੱਕ ਸਾਲ, ਇੱਕ ਛਮਾਹੀ ਕਿਸੇ ਦੀ ਮਰ ਜੇ ਤਾਂ ਕਈ ਸਾਲ ਤੱਕ ਪਿੱਛੇ ਪੈ ਜਾਂਦਾ, ਪਰ ਪੰਜਾਬ ਸਰਕਾਰ ਹੈ ਜਿਹੜੀ ਪੂਰੀ ਤਰ੍ਹਾਂ ਸਾਡੇ ਮੁੱਖ ਮੰਤਰੀ ਸਾਹਿਬ ਤੋਂ ਲੈ ਕੇ ਸਾਡੇ ਬਲਾਕ ਪ੍ਰਧਾਨਾਂ ਤੱਕ ਸਾਰਾ ਕੰਮ ਛੱਡ ਕੇ ਅਸੀਂ ਸਿਰਫ ਤੇ ਸਿਰਫ ਲੋਕਾਂ ਦੇ ਨਾਲ ਖੜੇ ਹਾਂ। ਸਾਡਾ ਸਾਰਾ ਐਡਮਿਨਿਸਟ੍ਰੇਸ਼ਨ, ਚੀਫ ਸੈਕਟਰੀ ਸਾਡੇ ਹੜ੍ਹ ਪੀੜਤ ਏਰੀਆ ਦੇ ਵਿੱਚ ਨੇ, ਸਾਡੇ ਸਾਰੇ ਸੰਬੰਧਿਤ ਸੈਕਟਰੀ ਵੀ ਹੜ੍ਹ ਪੀੜਤ ਏਰੀਆ ਦੇ ਵਿੱਚ ਨੇ, ਵਾਟਰ ਰਿਸੋਰਸਿਸ ਡਿਪਾਰਟਮੈਂਟ ਦੇ ਸੈਕਟਰੀ ਤੋਂ ਲੈ ਕੇ ਚੀਫ ਇੰਜੀਨੀਅਰ ਬੇਲਦਾਰ ਤੱਕ ਉਹ ਸਾਰੇ ਗਰਾਊਂਡ ਦੇ ਉੱਤੇ ਨੇ। ਤੇ ਇਸੇ ਤਰ੍ਹਾਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹੈ, ਉਹ ਸਾਰੇ ਲੱਗੇ ਹੋਏ ਆ। ਤੁਸੀਂ ਸਾਰੇ ਚੈਨਲਾਂ ਤੇ ਆਪਣੇ ਤੇ ਦਿਖਾ ਰਹੇ ਹੋ, ਤੁਹਾਡਾ ਧੰਨਵਾਦ ਹੈ। ਸੋ ਸਾਰੇ ਲੱਗੇ ਹੋਏ ਆ। ਜੋ ਪੰਜਾਬ ਸਰਕਾਰ ਕਰ ਸਕਦੀ ਹੈ, ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ, ਪੰਜਾਬ ਸਰਕਾਰ ਆਪਣੀ ਜ਼ਿੰਮੇਵਾਰੀ ਨਿਭਾ ਰਹੀ ਹੈ। ਤੇ ਮੁੱਖ ਮੰਤਰੀ ਸਾਹਿਬ ਛੇਤੀ ਪੰਜਾਬ ਦੇ ਲੋਕਾਂ ਦੇ ਲਈ, ਮੈਂ ਸਮਝਦਾ ਬਿਮਾਰ ਹੋ ਗਏ, ਇਸ ਕਰਕੇ ਨਹੀਂ ਅਨਾਉਂਸ ਕਰ ਸਕੇ, ਇਸ ਲਈ ਕਰਨਾ ਹੀ ਹੈ ਆਪਣੇ ਤੌਰ ਤੇ। ਸੋ ਉਹ ਵੀ ਅਨਾਉਂਸ ਕਰਨਗੇ। ਤੇ ਬਾਕੀ ਇਹ ਵੀ ਹੈ ਕਿ ਪਾਣੀਆਂ ਦਾ ਜਿਹੜਾ ਲੈਵਲ ਹੈ ਉਹ ਵੀ ਕੱਲ ਘਟਿਆ। ਭਾਖੜਾ ਡੈਮ ਦਾ ਲੈਵਲ ਸੀ ਜਿਹੜਾ ਉਹ ਇੱਕ ਫੁੱਟ ਡਾਊਨ ਗਿਆ। ਅੱਜ ਵੀ ਬਰਸਾਤਾਂ ਨਹੀਂ, ਅਗਲੇ ਦੋ ਤਿੰਨ ਦਿਨਾਂ ਤੱਕ, ਚਾਰ ਦਿਨਾਂ ਤੱਕ ਕੋਈ ਬਰਸਾਤ ਨਹੀਂ। ਸੋ ਪੂਰਨ ਉਮੀਦ ਇਹ ਵੀ ਹੈ ਕਿ ਬਹੁਤ ਵੱਡਾ ਨੁਕਸਾਨ ਹੋ ਗਿਆ, ਹੁਣ ਹੋਰ ਕੋਈ ਨੁਕਸਾਨ ਨਹੀਂ ਹੋਊਗਾ, ਬਰਸਾਤ ਪਿੱਛੇ ਹੈ ਨਹੀਂ, ਪਾਣੀ ਘਟੇਗਾ ਵੀ। ਤੇ ਜਿਹੜੀਆਂ ਬਰੀਚਾਂ ਸਾਡੀਆਂ ਹੋਈਆਂ ਨੇ ਸਾਡੇ ਹਰ ਜਗ੍ਹਾ ਤੇ, ਉਹ ਬਰੀਚਾਂ ਪਲੱਗ ਕਰਨ ਦੇ ਲਈ ਉੱਥੇ ਜੰਗੀ ਪੱਧਰ ਤੇ ਕੰਮ ਨੇ ਜਿਹੜੇ ਜਾਰੀ ਨੇ। ਪਠਾਨਕੋਟ ਦੇ ਵਿੱਚ ਤਿੰਨ ਬਰੀਚਾਂ ਹੋਈਆਂ, ਗੁਰਦਾਸਪੁਰ 'ਚ ਪੰਦਰਾਂ ਹੋਈਆਂ, ਅੰਮ੍ਰਿਤਸਰ ਦੇ ਵਿੱਚ ਬਾਰਾਂ ਹੋਈਆਂ, ਹੁਸ਼ਿਆਰਪੁਰ ਦੇ ਵਿੱਚ ਅੱਠ ਹੋਈਆਂ। ਤੇ ਇਹ ਜਿਹੜੀਆਂ ਬਰੀਚਾਂ ਹੋਈਆਂ ਨੇ ਇਹ ਓਵਰਫਲੋ ਹੋਣ ਕਰਕੇ ਬਰੀਚਾਂ ਹੋਈਆਂ ਨੇ, ਜਿਨ੍ਹਾਂ ਦੇ ਉੱਤੇ ਬਕਾਇਦਾ ਦਿਨ ਰਾਤ ਕੰਮ ਚੱਲ ਰਿਹਾ ਹੈ। ਸੋ ਅਸੀਂ ਬਰੀਚਾਂ ਪਲੱਗ ਕਰਨ ਤੇ ਵੀ ਆਪਣਾ ਕੰਮ ਲੱਗਿਆ ਹੋਇਆ ਹੈ। ਸੋ ਜਿੱਥੇ ਰਾਹਤ ਪਹੁੰਚਾਉਣ ਦੀ ਗੱਲ ਹੈ, ਉਹ ਸਭ ਲੋਕਾਂ ਨੂੰ ਅਸੀਂ ਰਾਹਤ ਵੀ ਜਿਹੜੀ ਮੌਕੇ ਸਿਰ ਹੈ ਉਹ ਉੱਥੇ ਪਹੁੰਚਾ ਰਹੇ ਹਾਂ। ਤੇ ਕੋਈ ਵੀ ਕਿਸੇ ਕਿਸਮ ਦੀ ਜੋ ਕਮੀ ਹੈ ਉਹ ਪੰਜਾਬ ਸਰਕਾਰ ਵੱਲੋਂ ਨਹੀਂ ਹੈ, ਪੰਜਾਬ ਸਰਕਾਰ ਪੂਰੀ ਤਰੀਕੇ ਦੇ ਨਾਲ ਲੱਗੀ ਹੋਈ ਹੈ। ਸੋ ਮੈਂ ਤੁਹਾਡਾ ਸਾਰਿਆਂ ਦਾ ਇੱਕ ਦਫਾ ਫੇਰ ਧੰਨਵਾਦ ਕਰਦਾ ਕਿ ਤੁਸੀਂ
ਮੰਤਰੀ ਜੀ, ਤੁਸੀਂ ਕਾਫੀ ਕਾਗਜ਼ ਦਿਖਾਏ, ਚਿੱਠੀਆਂ ਦਿਖਾਈਆਂ, ਤੁਹਾਨੂੰ ਲੱਗਦਾ?